ਤੁਸੀਂ ਮੇਰਾ ਇਹ ਸਾਥ ਦੇਣਾ ਹੈ ਕਿ ਇੱਕ ਪਾਸੇ ਸਤਿਗੁਰੂ ਮਹਾਰਾਜ ਜੀ ਦੀ ਖਾਲਸਾਈ ਫੌਜ ਜਪ ਤਪ ਵਾਲੀ, ਇੱਕ ਪਾਸੇ ਕਾਲੀਆਂ ਤਾਕਤਾਂ, ਆਪਾਂ ਜਪ ਤਪ ਦੇ ਨਾਲ, ਬੰਦਗੀ ਨਾਲ ਇਹਦੀ ਕਮਰ ਤੋੜਨੀ ਆ। ਉੱਠੋ, ਖੜੇ ਹੋ ਜਾਓ। ਇਹ ਬੇਨਤੀ ਸੁਣ ਕੇ ਐਵੇਂ ਲੰਘਾ ਨਾ ਦਿਓ। ਵੈਸੇ ਕਰ ਤਾਂ ਮਹਾਰਾਜ ਨੇ ਸਾਰਾ ਕੁਝ ਹੀ ਦੇਣਾ ਹੈ। ਕਲਯੁਗ ਦਾ ਨਾਸ਼ ਤਾਂ ਕਰਨਗੇ ਮਹਾਰਾਜ, ਉਹ ਤਾਂ ਹੋਣਾ ਹੀ ਹੋਣਾ ਹੈ, ਭੱਜ ਨਹੀਂ ਸਕਦਾ ਹੁਣ ਇਹ, ਜਿੱਥੇ ਮਰਜ਼ੀ ਭੱਜ ਲਵੇ। ਤੁਸੀਂ ਸਿਰਫ 2.5 ਘੰਟੇ ਸ਼ਸਤਰਨਾਮ ਮਾਲਾ ਦਸਮ ਦੀ ਬਾਣੀ ਦੇ ਜਾਪ ਕਰਕੇ ਇਹ ਅਰਦਾਸ ਕਰਨੀ ਹੈ ਕਿ ਮਹਾਰਾਜ, ਕਲਯੁਗ ਦੀ ਕਮਰ ਤੋੜ ਦਿਓ। ਸ਼ਸਤਰਨਾਮ ਮਾਲਾ 2.5 ਘੰਟੇ ਲਗਾਤਾਰ ਕਰਕੇ ਅਰਦਾਸ ਕਰਨੀ ਹੈ, ਮਹਾਰਾਜ ਕਲਯੁਗ ਦੀ ਕਮਰ ਤੋੜ ਦਿਓ। ਸ਼ਹੀਦੀ ਫੌਜਾਂ ਤੁਹਾਡੇ ਤੇ ਬੇਅੰਤ ਖੁਸ਼ ਹੋਣਗੀਆਂ। ਕਰਨ ਨੂੰ ਉਹ ਵੀ ਕਰ ਸਕਦੇ ਆ, ਪਰ ਤੁਹਾਨੂੰ ਮੌਕਾ ਦੇ ਰਹੇ।